ਅੱਜ 20 ਜੁਲਾਈ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਕੱਲ ਵੀ ਪੰਜਾਬ ਦਾ ਮੌਸਮ ਮੁੱਖ ਤੌਰ ਤੇ ਸਾਫ਼ ਰਿਹਾ, ਕਿਸੇ ਵੀ ਖੇਤਰ ਦੇ ਵਿੱਚ ਹਲਚਲ ਦੇਖਣ ਨੂੰ ਨਹੀਂ ਮਿਲੀ। ਅੱਜ 20 ਜੁਲਾਈ ਨੂੰ ਵੀ ਪੰਜਾਬ ਦਾ ਮੌਸਮ ਕੱਲ ਵਾਂਗੂ ਹੀ ਰਹਿਣ ਦੀ ਸੰਭਾਵਨਾ ਹੈ। ਸਵੇਰ ਵੇਲੇ ਤੋਂ ਹੀ ਮੌਸਮ ਸਾਫ਼, ਖੁਸ਼ਕ, ਗਰਮੀ ਅਤੇ ਹੁਮਸ ਦਾ ਦੌਰ ਸਾਰੇ ਖੇਤਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਪੰਜਾਬ ਦੇ ਵਿੱਚ ਮਿਲੇਗਾ। ਹਵਾਵਾਂ ਦੇ ਵਿੱਚ ਕੁਝ ਖਾਸ ਅੱਜ ਰਵਾਨਗੀ ਦੇਖਣ ਨੂੰ ਨਹੀਂ ਮਿਲੇਗੀ। ਗਰਮੀ ਅਤੇ ਹੁਮਸ ਇਸੇ ਤਰ੍ਹਾਂ ਹੀ ਦੇਖਣ ਨੂੰ ਮਿਲੇਗੀ। ਸਾਰੇ ਹੀ ਖੇਤਰਾਂ ਦੇ ਵਿੱਚ ਧੁੱਪ ਸਵੇਰ ਵੇਲੇ ਸਾਰੇ ਖੇਤਰਾਂ ਦੇ ਵਿੱਚ ਅੱਜ ਨਿਕਲੇਗੀ। ਪਰ ਜਿਵੇਂ ਮਾਨਸੂਨ ਆ, ਗਰਮੀ ਅਤੇ ਹੁਮਸ ਹੁੰਦੀ ਆ, ਉਹਦੇ ਨਾਲ ਕਿਤੇ ਘੱਟ ਖੇਤਰੀ ਬੱਦਲ ਬਣਨ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਤੇ ਟੁੱਟਵੇਂ ਤੌਰ ਤੇ ਛਰਾਟੇ ਕੁਝ ਕੁ ਖੇਤਰਾਂ ਦੇ ਵਿੱਚ ਦੁਪਹਿਰ ਦੇ ਆਸ-ਪਾਸ ਜਾਂ ਦੁਪਹਿਰ ਤੋਂ ਬਾਅਦ ਲੱਗ ਸਕਦੇ ਨੇ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਕੱਲ ਤੋਂ ਪੰਜਾਬ ਦਾ ਮੌਸਮ ਵੱਡੇ ਪੱਧਰ ਤੇ ਬਦਲੇਗਾ। 21, 22, 23 ਅਤੇ 24 ਤਰੀਕ ਨੂੰ ਪੰਜਾਬ ਦੇ 60 ਤੋਂ 70% ਇਲਾਕਿਆਂ ਦੇ ਵਿੱਚ ਵਧੀਆ ਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਪੈਂਦਾ ਹੋਇਆ ਦਿਖਾਈ ਦੇਵੇਗਾ। ਪਹਾੜੀ ਖੇਤਰਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਮੀਂਹ ਹਨੇਰੀਆਂ ਦਾ ਦੌਰ ਦੇਖਣ ਨੂੰ ਮਿਲੇਗਾ, ਚਾਹੇ ਉਹ ਉੱਤਰਾਖੰਡ ਦੇ ਹੋਣ, ਚਾਹੇ ਹਿਮਾਚਲ ਦੇ ਹੋਣ। ਪੰਜਾਬ ਦੇ ਸਿਰਫ ਪੱਛਮੀ ਮਾਲਵੇ ਦੇ ਇਲਾਕਿਆਂ ਦੇ ਵਿੱਚ ਮੀਂਹ ਦੀ ਉਮੀਦ ਘੱਟ ਰਹੇਗੀ ਤੇ ਬਾਕੀ ਸਾਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਮੀਂਹਾਂ ਹਨੇਰੀਆਂ ਦਾ ਦੌਰ ਦੇਖਣ ਨੂੰ।